ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Manpreet Badal ਇੱਕ ਵਾਰੀ ਰਹੇ ਖਜ਼ਾਨਾ ਮੰਤਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਦੂਸਰੀ ਵੱਲ ਗੱਲ ਕਰੀਏ ਤਾਂ ਜਿਹੜੇ ਇਹ ਕੈਪਟਨ ਅਮਰਿੰਦਰ ਦੀ ਵੀ ਅਗਵਾਈ ਹੇਠ ਜਿਹੜੇ ਨੇ Manpreet Badal ਖਜ਼ਾਨਾ ਮੰਤਰੀ ਰਹਿ ਚੁੱਕੇ ਨੇ। ਜੇਕਰ ਗੱਲ ਕਰੀਏ ਤਾਂ ਹੁਣ ਇੱਕ ਪਾਸੇ Manpreet Badal ਅਤੇ ਦੂਸਰੇ ਪਾਸੇ Sukhpal Singh Khaira ਕਸੂਤੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਵੱਲੋਂ ਜਿਹੜੀਆਂ ਹੈ ਆਪਣੀ ਹੀ ਪਾਰਟੀ ਬਣਾਈ ਗਈ, ਲੇਕਿਨ ਉਹ ਪਾਰਟੀ ਕਿਸੇ ਤਰ੍ਹਾਂ ਵੀ ਸਟੈਂਡ ਨਹੀਂ ਹੋ ਸਕੀ, ਜਾਂ ਗੱਲ ਕਰੀਏ ਕਿ ਉਹ ਜਿਹੜੀ ਉਹਦਾ ਕਿਸੇ ਪਾਸੇ ਵੀ ਸਿਰਾ ਨਹੀਂ ਲੱਗਾ। ਹਾਲਾਂਕਿ Manpreet Badal ਦੀ ਪਾਰਟੀ ਦੇ ਵਿੱਚ ਭਗਵੰਤ ਮਾਨ ਵੀ ਆਏ, ਲੇਕਿਨ ਉਹ ਪਾਰਟੀਆਂ ਜਿਹੜੀਆਂ ਆਪਣੇ ਸਮੇਂ-ਸਮੇਂ ਸਿਰ ਤੇ ਕੋਈ ਵੀ ਰੁਤਬਾ ਨਹੀਂ ਦਿਖਾ ਸਕੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਚੋਣ ਕਮਿਸ਼ਨਰ ਵੱਲੋਂ ਕਿ ਜਿਹੜੇ ਚੋਣ ਪ੍ਰਕਿਰਿਆ ਦਾ ਸੁਧਾਰ ਤਹਿਤ ਚੋਣ ਕਮਿਸ਼ਨ ਨੇ 21 ਅਜਿਹੇ ਰਜਿਸਟਰਡ ਗੈਰ ਮਾਨਤਾ ਪ੍ਰਾਪਤ ਸਿਆਸੀ ਦਲਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਹਨ, ਜਿਨ੍ਹਾਂ ਵਿੱਚ 2019 ਤੋਂ ਹੁਣ ਤੱਕ ਕਿਸੇ ਲੋਕ ਸਭਾ, ਵਿਧਾਨ ਸਭਾ ਤੇ ਨਾ ਹੀ ਕਿਸੇ ਜਿਮਨੀ ਚੋਣ 'ਚ ਹਿੱਸਾ ਲਿਆ। ਕਮਿਸ਼ਨ ਨੇ ਇਹਨਾਂ ਦਲਾਂ ਨੂੰ ਜਨ ਪ੍ਰਤੀਨਿਧੀ ਅਧਿਨਿਯਮ 1951 ਦੀ ਧਾਰਾ 29A ਅਧੀਨ ਰਜਿਸਟਰ ਸਿਆਸੀ ਦਲਾਂ ਦੀ ਸੂਚੀ ਤੋਂ ਹਟਾਉਣ ਦਾ ਮਤਾ ਰੱਖਿਆ ਹੈ। ਪੰਜਾਬ ਦੇ ਮੁੱਖ ਅਧਿਕਾਰੀਆਂ ਸਥਿਤ ਪਾਰਟੀਆਂ ਨੂੰ ਨੋਟਿਸ ਜਾਰੀ ਕਰਦਿਆਂ 22 ਅਗਸਤ ਤੱਕ ਜਵਾਬ ਦੇਣ ਲਈ ਕਿਹਾ ਹੈ, ਜਦਕਿ ਉਹਨਾਂ ਨੇ ਜਵਾਬ ਤੇ ਸੁਣਵਾਈ 25 ਅਗਸਤ ਨੂੰ ਹੋਵੇਗੀ। ਮਹੱਤਵਪੂਰਨ ਪਹਿਲੂ ਹੈ ਕਿ ਪਾਰਟੀਆਂ ਦੀ ਸੂਚੀ ਦਾ ਸਾਬਕਾ ਵਿੱਤ ਮੰਤਰੀ Manpreet Badal ਵੱਲੋਂ ਗਠਿਤ ਕੀਤੀ ਗਈ ਪੀਪਲਜ਼ ਪਾਰਟੀ ਆਫ ਪੰਜਾਬ ਦੇ ਸੁਖਪਾਲ ਖਹਿਰਾ ਵੱਲੋਂ ਬਣਾਈ ਗਈ ਪੰਜਾਬ ਡੈਮੋਕ੍ਰੇਟਿਕ ਪਾਰਟੀ ਦਾ ਵੀ ਨਾਮ ਸੀ। ਇਹਨਾਂ ਦੋਵਾਂ ਨੇ ਆਪਣੀ ਪਾਰਟੀ ਕਾਂਗਰਸ 'ਚ ਮਰਜ ਕਰ ਲਈ। ਇਸ ਤਰ੍ਹਾਂ ਬਲਵੰਤ ਸਿੰਘ ਰਾਮੂਵਾਲੀਆ ਆਪਣੀ ਲੋਕ ਭਲਾਈ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਮਰਜ ਕਰ ਦਿੱਤਾ। ਚੋਣ ਕਮਿਸ਼ਨ ਦੇ ਰਿਕਾਰਡ ਅਨੁਸਾਰ ਇਹ ਪਾਰਟੀਆਂ ਪਿਛਲੇ 6 ਸਾਲਾਂ ਤੋਂ ਕਿਸੇ ਚੋਣ ਉਮੀਦਵਾਰ ਨਹੀਂ ਉਤਾਰੇ, ਉਹਨਾਂ ਮੌਜੂਦਾ ਦੇ ਉਪਲਬਧ ਨਹੀਂ ਪਾਏ ਗਏ। ਇਸ ਆਧਾਰ ਤੇ ਇਹ ਸਮਝਿਆ ਗਿਆ ਕਿ ਇਹ ਪਾਰਟੀਆਂ ਹੁਣ ਚੋਣ ਕਾਨੂੰਨ ਦੀ ਧਾਰਾ 29 ਅਧੀਨ ਵਿੱਚ ਸਰਗਰਮ ਸਿਆਸੀ ਪਾਰਟੀਆਂ ਵਜੋਂ ਕੰਮ ਨਹੀਂ ਕਰ ਰਹੀਆਂ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਨਵਾਂ ਜੋ ਹੈ ਰਜਿਸਟਰਡ ਜਾਰੀ ਕਰ ਦਿੱਤਾ ਹੈ ਗੈਰ ਮਾਨਤਾ ਪ੍ਰਾਪਤ ਦਾ, ਜੋ ਹੈ ਕਿ ਜਿਹਦਾ ਜਵਾਬ ਦੇਣਾ ਪਵੇਗਾ Manpreet Badal ਨੂੰ ਤੇ ਦੂਸਰੇ ਪਾਸੇ Sukhpal Singh Khaira ਨੂੰ, ਕਿਉਂਕਿ ਪਹਿਲਾਂ ਇਹਨਾਂ ਵੱਲੋਂ ਪਾਰਟੀਆਂ ਬਣਾਈਆਂ ਗਈਆਂ, ਲੇਕਿਨ ਉਹਨਾਂ ਪਾਰਟੀਆਂ ਨੂੰ ਕਿਸੇ ਤਰ੍ਹਾਂ ਵੀ ਸਿਰਾ ਨਹੀਂ ਲਗਾਇਆ ਗਿਆ। ਉਸ ਤੋਂ ਬਾਅਦ ਇਹ ਆਪੋ ਆਪਣੀਆਂ ਜੋ ਨੇ, ਇਹ ਕੋਈ ਕਾਂਗਰਸ ਪਾਰਟੀ 'ਚ ਚਲਾ ਗਿਆ, ਕੋਈ ਬੀਜੇਪੀ 'ਚ ਚਲਾ ਗਿਆ, ਲੇਕਿਨ ਹੁਣ ਉਹਨਾਂ ਦਾ ਜਿਹੜਾ ਜਵਾਬ ਹੈ 22 ਅਗਸਤ ਤੱਕ ਅਦਾਲਤ ਦੇ ਵਿੱਚ ਦੇਣਾ ਪਏਗਾ। ਧੰਨਵਾਦ।